ਸਤਿ ਸ੍ਰੀ ਅਕਾਲ ਕਿਸਾਨ ਵੀਰਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ।
ਚੱਲ।
ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਆਏ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ। ਸੋ ਮੱਝ ਦੀ ਹਰ ਤਰ੍ਹਾਂ ਦੀ ਡਿਟੇਲ ਜਾਣਨ ਲਈ, ਕਿੰਨੀ ਮਿਲਕਿੰਗ ਹੈ, ਕੀ ਪ੍ਰਾਈਸ ਹੈ, ਸਭ ਕੁਝ ਜਾਣਨ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਵੀਰ ਜੀ, ਆਪਾਂ ਇਸ ਮੱਝ ਦੀ ਗੱਲ ਕਰਦੇ ਹਾਂ ਜੀ।
ਓਕੇ।
ਤੀਜਾ ਸੂਆ ਇਸ ਟਾਈਮ ਸੂਈ ਹੈਗੀ ਹੈ ਜੀ। ਇਹ ਪਿਓਰ Nili ravi ਦੇ ਵਿੱਚ, ਤੁਸੀਂ ਕਹਿ ਸਕਦੇ ਹੋ ਪਿਓਰ Nili ravi ਦੇ ਵਿੱਚ ਆਉਂਦੀ ਹੈਗੀ ਹੈ ਜੀ ਇਹ ਮੱਝ।
ਲਾਇਆ ਉਧਰ।
ਸਿੰਗ ਬਹੁਤ ਸੋਹਣਾ ਲੱਗਾ ਹੈ ਜੀ, ਥੋੜ੍ਹਾ ਜਿਹਾ ਖੁੱਲ੍ਹਾ ਗੋਲ ਸਿੰਗ ਆ, ਕੱਦ ਕਾਠ ਦੇ ਹਿਸਾਬ ਨਾਲ ਬਹੁਤ ਜ਼ਿਆਦੀ ਫੱਬ ਦੇ ਵਿੱਚ ਹੈਗੀ ਹੈ ਜੀ ਇਹ ਝੋਟੀ।
ਲਾਇਆ ਐਂਡ।
ਬਾਕੀ ਵੀਰ ਜੀ, ਇਸ ਦੇ ਮਗਰ ਕੱਟੀ ਹੈਗੀ ਆ। ਮਿਲਕ ਦੀ ਗੱਲ ਕਰੀਏ, 13 ਤੋਂ 14 ਲੀਟਰ ਇਸ ਟਾਈਮ ਇਸ ਥੱਲੇ ਬਿਲਕੁਲ ਰੈਡੀ ਹੈਗਾ ਜੀ।
ਨਾ।
ਜੋ ਵੀਰ ਵੀ ਆਵੇ, ਚੁਆਈ ਜ਼ਰੂਰ ਕਰਕੇ ਲੈ ਕੇ ਜਾਵੇ। ਬਾਕੀ ਤੁਹਾਨੂੰ ਆਪਾਂ ਵੀਡੀਓ ਦੇ ਲਾਸਟ ਵਿੱਚ ਮਿਲਕ ਦੀ ਮਿਲਕਿੰਗ ਹੁੰਦੀ ਜ਼ਰੂਰ ਦਿਖਾਵਾਂਗੇ ਇਸ ਮੱਝ ਦੀ। ਸੋ ਨੇੜੇ ਬੰਨਿਓ, ਦੂਰ ਦੁਰਾਡਿਓਂ ਜਿਹੜੇ ਵੀਰ ਆਉਣ, ਚੁਆਈ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਇੱਕ ਡੰਗ, ਦੋ ਡੰਗ ਦੀ ਚੁਆਈ ਕਰਨੀ ਹੋਵੇ, ਬੇਝਿਜਕ ਚੁਆਈ ਆਪਣੀ ਜ਼ਰੂਰ ਕਰਿਆ ਕਰੋ। ਪਾਸ ਹੋਣ ਤੋਂ ਬਾਅਦ ਤੁਸੀਂ ਕੋਈ ਪਸ਼ੂ ਖਰੀਦ ਸਕਦੇ ਹੋ। ਸੋ ਵਧੇਰੇ ਜਾਣਕਾਰੀ ਲਈ ਤੁਹਾਨੂੰ ਨੰਬਰ ਦੇ ਦੇਵਾਂਗੇ ਜੀ ਵੀਡੀਓ ਦੇ ਲਾਸਟ ਵਿੱਚ, ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਸੋ ਜੀ ਦੋਸਤੋ, ਆਜੋ ਆਪਾਂ ਤੁਹਾਨੂੰ ਇਸ ਦੀ ਥੋੜ੍ਹੀ ਜੀ ਮਿਲਕਿੰਗ ਦੀ ਚੁਆਈ ਜ਼ਰੂਰ ਦਿਖਾਈਏ। ਕਾਫੀ ਵਧੀਆ ਮਿਲਕਿੰਗ ਹੈਗੀ ਹੈ ਜੀ, ਮੋਟੀ ਧਾਰ ਹੈਗੀ ਹੈ ਜੀ, ਕੋਈ ਭੂਰ ਛੱਟਾ ਨਹੀਂ ਹੈਗਾ। ਕਾਫੀ ਸਫਾਈ ਹੈ ਹਵਾਨੇ ਦੀ, ਬਰਾਬਰ ਦਾ ਥਣ ਲੱਗਾ ਹੈਗਾ ਜੀ ਇਸ ਦੇ। ਚੁਆਈ ਕਾਫੀ ਜ਼ਿਆਦਾ ਪੋਲੀ ਆ, ਕੋਈ ਮੈਂਬਰ ਆਰਾਮ ਨਾਲ ਚੁਆਈ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਟੋਟਲ ਮਿਲਾ ਕੇ ਜੀ ਝੋਟੀ ਕਾਫੀ ਜ਼ਿਆਦਾ ਸੀਲ ਆ। Nili ravi ਦੇ ਵਿੱਚ ਅਕਸਰ ਸੀਲ ਹੁੰਦੀਆਂ ਨੇ ਝੋਟੀਆਂ ਜੀ।
ਇਹ ਬਰੀਡ ਜੀ ਕਾਫੀ ਲੰਮਾ ਟਾਈਮ ਮਿਲਕ ਦਿੰਦੀ ਹੈਗੀ ਆ। ਸੋ ਤੁਸੀਂ ਵੇਖ ਰਹੇ ਹੋ ਜੀ, ਮੋਟੀ ਧਾਰ ਹੈ ਜੀ, ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਾਕੀ ਤੁਸੀਂ ਆਪਣੀ ਤਸੱਲੀ ਖੁਦ ਮੌਕੇ ਤੇ ਜ਼ਰੂਰ ਕਰ ਲਿਓ, ਪਹੁੰਚ ਕੇ ਦੋ ਟਾਈਮ ਦੀ ਚੁਆਈ ਕਰਿਓ, ਤਿੰਨ ਟਾਈਮ ਦੀ ਕਰਿਓ। ਸੋ ਸਾਡੀ ਦੱਸਣ ਤੋਂ ਇਹੋ ਭਾਵ ਹੁੰਦਾ ਹੈ ਜੀ, ਤੁਸੀਂ ਦੋ ਟਾਈਮ ਤਿੰਨ ਟਾਈਮ ਚੁਆਈ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਵੀਰ ਐਸੇ ਨੇ ਜਿਹੜੇ ਫੋਨ 'ਤੇ ਸੌਦੇ ਕਰ ਲੈਂਦੇ ਨੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਪਸ਼ੂ ਖਰੀਦਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਔਕੜ ਪਰੇਸ਼ਾਨੀ ਆਵੇ। ਸੋ ਜਿਹੜੀ ਜਗ੍ਹਾ ਤੋਂ ਤੁਸੀਂ ਲੈ ਰਹੇ ਹੋ ਉਥੋਂ ਤੱਕ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ। ਤੁਸੀਂ ਆਪਣੀ ਖਰੀਦ ਚੋਣ ਚੰਗੀ ਤਰ੍ਹਾਂ ਕਰੋ, ਤਸੱਲੀ ਚੰਗੀ ਤਰ੍ਹਾਂ ਕਰੋ, ਦੋ ਟਾਈਮ ਦੀ ਤਿੰਨ ਟਾਈਮ ਦੀ ਚੁਆਈ ਤਸੱਲੀ ਨਾਲ ਆਪ ਕਰੋ। ਸੋ ਵੀਰ ਜੀ, ਮੁੱਲ ਦੀ ਗੱਲ ਕਰੀਏ, 90,000 ਰੁਪਈਆ ਇਸ ਦਾ ਮੁੱਲ ਆ ਜੀ। ਵਧੇਰੇ ਜਾਣਕਾਰੀ ਲਈ ਤੁਸੀਂ 8198000466 'ਤੇ ਕੰਟੈਕਟ ਕਰਕੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸੋ ਆਉਣ ਤੋਂ ਪਹਿਲਾਂ ਮੇਰਾ ਵੀਰ ਜੀ ਫੋਨ ਜ਼ਰੂਰ ਕਰ ਲਿਆ ਕਰੋ, ਕਿਉਂਕਿ ਪਸ਼ੂ ਦਾ ਪਤਾ ਨਹੀਂ ਹੁੰਦਾ ਵੀ ਕਦੋਂ ਸੇਲ ਹੋ ਜਾਵੇ। ਅਸੀਂ ਨਹੀਂ ਚਾਹੁੰਦੇ ਵੀ ਕੋਈ ਦੂਰ ਦੁਰਾਡਿਓਂ ਆਉਣ ਤੋਂ ਪਹਿਲਾਂ ਤੁਸੀਂ ਫੋਨ ਨਾ ਕਰੋ, ਡਾਇਰੈਕਟ ਆ ਜਾਓ ਅਤੇ ਪਸ਼ੂ ਸੇਲ ਹੋ ਜੇ, ਤੁਹਾਡਾ ਸਮਾਂ ਵੀ ਖਰਾਬ ਹੁੰਦਾ। ਸੋ ਮੇਰਾ ਵੀਰ ਆਪਣੀ ਤਸੱਲੀ ਲਈ ਫੋਨ 'ਤੇ ਗੱਲਬਾਤ ਜ਼ਰੂਰ ਕਰ ਲਿਆ ਕਰੋ ਆਉਣ ਤੋਂ ਪਹਿਲਾਂ। ਤੁਸੀਂ ਦੇਖ ਸਕਦੇ ਹੋ ਵੀਰ ਜੀ, 13 ਤੋਂ 14 ਲੀਟਰ ਦੀ ਇਸ ਦੀ ਪਰ ਡੇ ਦੀ ਮਿਲਕ ਕਪੈਸਿਟੀ ਹੈਗੀ ਆ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।